ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅ, ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਮਹਾਨ ਅਮਰ ਗਾਇਕ ਜੋੜੀ amar singh chamkila ਤੇ ਬੀਬਾ ਅਮਰਜੋਤ ਕੌਰ ਦੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਬਾਗ ਸਿਕੰਦਰ ਦੀ ਇੱਕ ਯਾਦ ਲੈ ਕੇ ਹਾਜ਼ਰ ਹੋਏ ਹਾਂ।
ਤੇ ਇਸੇ ਵੀਡੀਓ ਵਿੱਚ ਤੁਹਾਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਦੇਣੀ ਹੈ, ਉਹ ਤੁਸੀਂ ਅੱਗੇ ਜਾ ਕੇ ਸੁਣਿਓ। ਵੀਡੀਓ ਇੱਕ ਮਿੰਟ ਵਾਸਤੇ ਵੀ ਜਾਣੀ ਅੱਗੇ ਪਿੱਛੇ ਨਾ ਕਰਿਓ, ਇਹਨੂੰ ਬਿਲਕੁਲ ਇਸੇ ਤਰ੍ਹਾਂ ਸੁਣਦੇ ਜਾਇਓ। ਬਹੁਤ ਵਧੀਆ ਤੁਹਾਡੇ ਵਾਸਤੇ ਜਾਣੀ ਨਿਊਜ਼ ਹੈ, ਠੀਕ ਹੈ ਜੀ।
ਅਸਲ ਦੇ ਵਿੱਚ ਬਾਗ ਸਿਕੰਦਰ ਜਿਹੜਾ ਇਹ ਪਿੰਡ ਹੈ, ਜਿੱਥੇ ਇਹ ਮੈਂ ਤੁਹਾਨੂੰ ਦੱਸਿਆ ਵੀ ਅਖਾੜਾ ਲੱਗਿਆ ਸੀਗਾ, ਇਹ ਅਖਾੜਾ ਅਸਲ ਦੇ ਵਿੱਚ ਵਜ਼ੀਰਾਬਾਦ ਪਿੰਡ 'ਚ ਲੱਗਿਆ ਸੀਗਾ। ਮੈਂ ਪਿਛਲੀ ਵੀਡੀਓ 'ਚ ਥੋੜ੍ਹਾ ਬਾਈ ਮਿਸਟੇਕ ਤੁਹਾਨੂੰ ਗਲਤ ਜਾਣਕਾਰੀ ਦੇ ਦਿੱਤੀ ਸੀ ਸ਼ਾਰਟ ਦੇ ਵਿੱਚ। ਅ, ਅਸਲ 'ਚ ਇਹ ਵਜ਼ੀਰਾਬਾਦ ਪਿੰਡ ਹੈ ਜੀ, ਇਹ ਵੀ ਜਾਣੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੀ ਆ ਜਾਂਦਾ ਹੈ, ਅ, ਅਮਲੋਹ ਵਾਲੇ ਪਾਸੇ ਆ ਜਾਂਦਾ ਹੈ ਜੀ ਇਹ। ਤੇ ਇਹਨੂੰ ਮਤਲਬ ਹੁਣ ਕਹਿ ਸਕਦੇ ਹਾਂ ਖੰਨਾ ਜ਼ਿਲ੍ਹਾ ਪੈਂਦਾ ਜਾਂ ਫਤਿਹਗੜ੍ਹ ਸਾਹਿਬ ਪੈਂਦਾ, ਇਹ ਥੋੜ੍ਹਾ ਕਨਫਿਊਜ਼ਨ ਹੈ ਵਿੱਚ। ਤੁਸੀਂ ਜੇਕਰ ਤੁਹਾਨੂੰ ਕਿਸੇ ਨੂੰ ਪਤਾ ਤਾਂ ਕਲੀਅਰ ਕਰ ਸਕਦਾ ਕਮੈਂਟ ਬਾਕਸ ਦੇ ਵਿੱਚ। ਤਾਂ ਇਹ ਜਿਹੜਾ ਅਖਾੜਾ ਸੀਗਾ ਜੀ, ਸੁਖਵਿੰਦਰ ਸਿੰਘ ਜੀ ਸੀਗੇ ਜਿਨ੍ਹਾਂ ਦੇ ਜਾਣੀ ਵਿਆਹ ਤੇ ਇਹ ਅਖਾੜਾ ਲੱਗਿਆ ਸੀ ਤੇ ਬੁੱਕ ਵੀ ਇਹ ਇਹਨਾਂ ਦੇ ਵੱਡੇ ਭਾਈ ਸਾਹਿਬ ਕਰਨ ਗਏ ਸੀਗੇ। ਤੇ ਇਹ ਜਿਹੜੀ ਮੈਂ ਥੱਲੇ ਫੋਟੋ ਲਾ ਰਿਹਾ ਜੀ, ਨਾਲ ਹਰੀ ਪੱਗ ਬੰਨੀ ਹੋਈ ਹੈ, ਇੱਕ ਬਜ਼ੁਰਗ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਇਹ ਉਹੀ ਸੁਖਵਿੰਦਰ ਸਿੰਘ ਨੇ ਜੀ ਜਿਨ੍ਹਾਂ ਦੇ ਆਪਣੇ ਖੁਦ ਦੇ ਵਿਆਹ ਤੇ ਜਾਣੀ ਉਸ ਮਹਾਨ ਜੋੜੀ amar singh chamkila ਤੇ ਬੀਬਾ ਅਮਰਜੋਤ ਕੌਰ ਦਾ ਅ, ਅਖਾੜਾ ਲੱਗਿਆ ਸੀ। ਹੁਣ ਆਉਂਦੇ ਹਾਂ ਜੀ ਇਹ ਅਖਾੜੇ ਦੀ ਤਰੀਕ ਤੇ। ਤਰੀਕ ਸੀਗੀ ਜੀ ਇਸ ਅਖਾੜੇ ਦੀ ਬਾਰਾਂ ਫਰਵਰੀ ਉੱਨੀ ਸੌ ਪਚਾਸੀ। ਇਹਦੀ ਵੀ ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲ, ਪਿਛਲੀ ਇੱਕ ਮੈਂ ਕੱਲ੍ਹ ਸ਼ਾਰਟ ਵੀਡੀਓ ਪਾਈ ਸੀਗੀ, ਉਹਦੇ ਵਿੱਚ ਥੋੜ੍ਹੀ ਜਿਹੀ ਜਾਣਕਾਰੀ ਅ, ਗਲਤ ਦੇ ਹੋ ਗਈ ਸੀਗੀ, ਪੰਜਵਾਂ ਮਹੀਨਾ ਮੇਰੇ ਤੋਂ ਕਹਿ ਹੋ ਗਿਆ ਸੀ। ਇਹ ਵੈਸੇ ਬਾਰਾਂ ਅ, ਫਰਵਰੀ ਜਾਣੀ ਦੂਜੇ ਮਹੀਨੇ ਦੇ ਵਿੱਚ ਇਹ ਉੱਨੀ ਸੌ ਪਚਾਸੀ ਦੇ ਇਹ ਅਖਾੜਾ ਲੱਗਿਆ ਸੀਗਾ। ਤੇ ਗੱਲ ਕਰਦੇ ਹਾਂ ਵੀ ਇਸ ਅਖਾੜੇ ਦੀ ਮਤਲਬ ਫੋਟੋਆਂ ਤੁਹਾਡੇ ਨਾਲ ਜਿਹੜੀਆਂ ਥੱਲੇ ਨਾਲ ਦੀ ਨਾਲ ਮੈਂ ਸਾਂਝੀਆਂ ਕਰ ਰਿਹਾ ਜੀ, ਤੁਸੀਂ ਵੇਖ ਰਹੇ ਹੋ। ਇਹ ਅਸਲ 'ਚ ਮਤਲਬ ਫੋਟੋਆਂ ਅ, ਬੜਾ ਵਧੀਆ ਇਹਨਾਂ ਨੇ ਫੋਟੋਗ੍ਰਾਫਰ ਇੱਕ ਅ, ਬੁਲਾਇਆ ਸੀਗਾ ਇੱਥੋਂ ਅ, ਆਪਣਾ ਖੰਨੇ ਤੋਂ, ਤੇ ਉਸ ਸਮੇਂ ਦਾ ਕਾਫੀ ਅੱਛਾ ਫੋਟੋਗ੍ਰਾਫਰ ਸੀਗਾ, ਤੁਸੀਂ ਫੋਟੋਆਂ ਦੇ ਹਿਸਾਬ ਨਾਲ ਵੇਖ ਸਕਦੇ ਹੋ। ਅ, ਉਦੋਂ ਮੈਂ ਫਿਰ ਅੰਕਲ ਨੂੰ ਜਦੋਂ ਅਸੀਂ ਬੈਠੇ ਸੀਗੇ ਗੱਲਾਂ ਕਰਦੇ ਸੀਗੇ ਤਾਂ ਅੰਕਲ ਕਹਿੰਦੇ ਵੀ ਪੁੱਤ ਵੀ ਵੀਡੀਓ ਵਾਲਾ ਅਸੀਂ ਬਹੁਤ ਅਸੀਂ ਮਤਲਬ ਭਾਲਿਆ, ਵੀਡੀਓ ਵਾਲਾ ਲੱਭਿਆ ਸੀ ਫੋਟੋਗ੍ਰਾਫਰ, ਕਿਉਂਕਿ ਪੁਰਾਣੇ ਵੀਰਾਂ ਨੂੰ ਤਾਂ ਪਤਾ ਹੀ ਹੋਊਗਾ ਉਸ ਸਮੇਂ ਜਿਹੜੇ ਅ, ਆਹ ਕੈਮਰੇ ਵਾਲੇ ਹੁੰਦੇ ਸੀਗੇ ਮੋਸਟਲੀ, ਮਤਲਬ ਇੱਦਾਂ ਅੱਜ ਕੱਲ੍ਹ ਤਾਂ ਹਰੇਕ ਕੋਲੇ ਹਰੇਕ ਤਰ੍ਹਾਂ ਦਾ ਹੀ ਮਤਲਬ ਸਾਧਨ ਹੈਗਾ, ਹਰੇਕ ਤਰ੍ਹਾਂ ਦਾ ਜਾਣੀ ਇਕਵਿਪਮੈਂਟ ਹੈਗਾ ਹੈ ਨਾ, ਵੀਡੀਓ ਵਾਲਿਆਂ ਫੋਟੋਆਂ ਵਾਲਿਆਂ ਕੋਲ ਕੈਮਰੇ ਮਤਲਬ ਵੀਡੀਓ ਦੇ ਹੁੰਦੇ ਹੀ ਹੈ। ਉਦੋਂ ਇੱਦਾਂ ਹੁੰਦਾ ਸੀਗਾ ਕਿਸੇ ਕੋਲ ਆਪਣਾ ਕੈਮਰਾ, ਜੇ ਕਿਸੇ ਕੋਲ ਕੋਈ ਅ, ਦੁਕਾਨਦਾਰ ਕੋਲ ਕੋਈ ਕੈਮਰਾ ਹੋਇਆ ਤਾਂ ਵੀਡੀਓ ਵਾਲਾ ਕੈਮਰਾ ਅਲੱਗ ਤੋਂ ਉਹ ਨਹੀਂ ਵੀ ਹੁੰਦਾ ਸੀਗਾ। ਇਹ ਕਾਫੀ ਅਖਾੜਿਆਂ 'ਚ ਜਿਵੇਂ ਹੁਣ ਅਸੀਂ ਪਿੰਡਾਂ 'ਚ ਵਿਚਰਦੇ ਹਾਂ, ਇਹ ਆਮ ਤੌਰ 'ਤੇ ਗੱਲਾਂ ਇਹ ਵੇਖਣ ਨੂੰ ਮਿਲਦੀਆਂ ਹੀ ਹੈ। ਇੱਕ ਸੁਰਿੰਦਰ ਸੋਨੀਆ ਜੀ ਦਾ chamkila ਜੀ ਨਾਲ ਉੱਨੀ ਸੌ ਪਚਾਸੀ ਦਾ ਅਖਾੜਾ ਸੀ, ਤੁਹਾਨੂੰ ਫੋਟੋਆਂ ਉਹਦੀਆਂ ਸਾਰੀਆਂ ਹੌਲੀ ਹੌਲੀ ਸਾਂਝੀਆਂ ਕਰਾਂਗੇ। ਇੱਕ ਫੋਟੋ ਤੁਹਾਡੇ ਨਾਲ ਕੀਤੀ ਸੀ ਸਾਂਝੀ,
ਉੱਥੇ ਵੀ ਇਹੀ ਗੱਲ ਹੋਈ ਸੀ, ਧੂਰੀ ਦੇ ਪਿੰਡ 'ਚ ਲੱਗਿਆ ਸੀਗਾ ਉਹ, ਅਤੇ ਉੱਥੇ ਵੀ ਜਾਣੀ ਉਹ ਕਹਿੰਦੇ ਵੀ ਸਾਨੂੰ ਫੋਟੋ ਵਾਲਾ ਤਾਂ ਮਿਲ ਗਿਆ ਸੀ ਪਰ ਵੀਡੀਓ ਵਾਲਾ ਨਹੀਂ ਸੀ ਮਿਲਿਆ। ਇਹ ਉਦੋਂ ਹੁੰਦੇ ਸੀਗੇ ਜੀ, ਮਤਲਬ ਇਹ ਸਾਨੂੰ ਵੀ ਹੈਰਾਨਗੀ ਹੁੰਦੀ ਹੈ ਇੱਦਾਂ ਦੀਆਂ ਚੀਜ਼ਾਂ ਸੁਣ ਕੇ। ਬਹੁਤ ਅਣਮੁੱਲੀਆਂ ਚੀਜ਼ਾਂ ਸੀਗੀਆਂ। ਚਲੋ ਇਹ ਵੀ ਬਹੁਤ ਧੰਨਵਾਦ ਹੈ ਉਹਨਾਂ ਲੋਕਾਂ ਦਾ, ਉਹਨਾਂ ਪਰਿਵਾਰਾਂ ਦਾ, ਜਿਹੜਾ ਐਡਾ ਤਕੜਾ ਮਤਲਬ ਕਿ ਉਹ ਸਮੇਂ ਦਾ ਲਾਓ ਵੀ ਤੁਸੀਂ ਖਜ਼ਾਨਾ ਸੁਨਹਿਰੀ ਯੁੱਗ ਜਿਹੜਾ ਤੁਸੀਂ ਸਾਂਭ ਕੇ ਰੱਖਿਆ ਹੋਇਆ ਹਜੇ ਤੱਕ ਵੀ। ਬਹੁਤ ਸਿਰ ਝੁਕਦਾ ਇਹੋ ਜਿਹੇ ਪਰਿਵਾਰਾਂ ਨੂੰ ਜਿਹੜੇ ਮਤਲਬ ਐਡਾ ਤਕੜਾ ਖਜ਼ਾਨਾ ਸਾਂਭੀ ਬੈਠੇ ਨੇ ਅਖਾੜਿਆਂ ਦਾ, ਹੈ ਨਾ। ਅਤੇ ਇਹ ਮਤਲਬ ਫਿਰ ਵੀਡੀਓ ਕਹਿੰਦੇ ਵੀ ਅਸੀਂ ਮਤਲਬ ਬਣਾਉਣੀ ਸੀ ਲਾਜ਼ਮੀ, ਉਦੋਂ ਸਾਨੂੰ ਮਿਲਿਆ ਨਹੀਂ ਸੀ ਵੀਡੀਓਗ੍ਰਾਫਰ। ਅਤੇ ਫੋਟੋਆਂ ਵੀ ਮਤਲਬ ਅੰਕਲ ਜਦੋਂ ਐਲਬਮ ਲੈ ਕੇ ਆਏ ਮੇਰੇ ਕੋਲ, ਉਦੋਂ ਬਾਹਰ ਕੱਢ ਕੇ ਆਪਣੇ ਬੇਟੇ ਤੋਂ ਕਢਾਈ, ਤਾਂ ਐਲਬਮ ਦੀ ਵੀ ਜਿਹੜੀ ਹਾਲਤ ਹੈ, ਇਹਦੇ ਵੀ ਹਾਲਾਤ ਬਹੁਤ ਮਾੜੇ ਸੀਗੇ। ਤੁਸੀਂ ਵੇਖ ਸਕਦੇ ਹੋ ਇਸ ਫੋਟੋ ਦਾ, ਦੇਖੋ ਤੁਸੀਂ ਕੀ ਹਾਲ ਹੋਇਆ ਪਿਆ, ਨਾਲ ਜਾਣੀ ਚਿਪਕੀ ਹੋਈ ਹੈ ਫੋਟੋ। ਇਸੇ ਤਰ੍ਹਾਂ ਜਾਣੀ ਇਹਨਾਂ ਨੂੰ ਹੌਲੀ ਹੌਲੀ ਫੰਗਸ ਲੱਗਣੀ ਸ਼ੁਰੂ ਹੋ ਜਾਂਦੀ ਹੈ, ਉੱਲੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਕਾਫੀ ਪਰਿਵਾਰਾਂ ਨੂੰ ਤਾਂ ਚਲੋ ਜਿਨ੍ਹਾਂ ਨੂੰ ਅਸੀਂ ਜਿਨ੍ਹਾਂ ਤੱਕ ਪਹੁੰਚ ਕਰ ਚੁੱਕੇ ਹਾਂ ਜਾਂ ਵਿਚਰਦੇ ਰਹੇ ਹਾਂ ਆਪਾਂ, ਉਹਨਾਂ ਨੂੰ ਤਾਂ ਅਸੀਂ ਸਮਝਾਈ ਦਿੰਦੇ ਹਾਂ ਵੀ ਹੁਣ ਇਹਨਾਂ ਨੂੰ ਮਾੜੀ ਮੋਟੀ ਤੁਸੀਂ ਕੱਢ ਲਈ, ਥੋੜ੍ਹਾ ਟਾਈਮ ਇਹਨੂੰ ਇੱਕ ਦੋ ਦਿਨ ਇਹਨੂੰ ਬਾਹਰ ਪਈ ਰਹਿਣ ਦਿਓ, ਕਿਤੇ ਪਾਸੇ ਰੱਖ ਦਿਓ, ਹਵਾ ਹੁਵਾ ਲੱਗੂਗੀ, ਸਲਾਬ ਆ ਜਾਂਦੀ ਹੈ ਜੀ ਅੰਦਰ, ਫੋਟੋਆਂ ਖਰਾਬ ਹੋ ਜਾਂਦੀਆਂ। ਅਤੇ ਇਸ ਹਿਸਾਬ ਨਾਲ ਤੁਸੀਂ ਵੇਖ ਸਕਦੇ ਹੋ ਵੀ ਵੀਡੀਓ ਦਾ ਇੱਥੇ ਵੀ ਆਪਣਾ ਥੋੜ੍ਹਾ ਮਤਲਬ ਚਲੋ ਰਹਿ ਗਿਆ, ਹੁਣ ਕੀ ਕਹਿ ਸਕਦੇ ਹਾਂ। ਬਾਕੀ ਇਹ ਇਸ ਵੀਡੀਓ ਵਿੱਚ ਤੁਹਾਨੂੰ ਇਹੀ ਦੱਸਣਾ ਸੀ। ਬਾਕੀ ਹਾਂ, ਇਹ ਉੱਨੀ ਸੌ ਪਚਾਸੀ ਚੜ੍ਹਿਆ ਹੀ ਸੀ ਅਤੇ ਉਸ ਸਮੇਂ chamkila ਅਮਰਜੋਤ ਦੀ ਹਜੇ ਮੇਰੇ ਖਿਆਲ ਨਾਲ ਭੁੱਲ ਗਈ ਮੈਂ ਘੁੰਡ ਕੱਢਣਾ ਜਿਹੜੀ ਇਹਨਾਂ ਦੀ ਟੇਪ ਸੀ, ਜਿਹੜਾ ਇਹਨਾਂ ਦਾ ਰਿਕਾਰਡ ਸੀਗਾ ਉਹ ਹਜੇ ਆਉਣਾ ਸੀ ਮਾਰਕੀਟ ਦੇ ਵਿੱਚ। ਪਰ ਇਹ ਜਿਹੜੇ ਗੀਤ ਸੀਗੇ ਮਤਲਬ ਕਾਫੀ ਅਜਿਹੇ ਇਹਨਾਂ ਨੇ ਦੱਸਿਆ ਵੀ ਅੰਕਲ ਨੇ ਇੰਨੀ ਕਿ ਕਹਿੰਦੇ ਵੀ ਮੈਨੂੰ ਜ਼ਿਆਦਾ ਵੱਡੀ ਕੋਈ ਤਰੀਕ ਦੇ ਹਿਸਾਬ ਨਾਲ ਨਹੀਂ ਪਤਾ, ਕਹਿੰਦਾ ਹਾਂ ਇੰਨਾ ਕੁ ਜ਼ਰੂਰ ਪਤਾ ਸੀ ਵੀ ਜਿਹੜੇ chamkila ਇੱਥੇ ਸਾਡੇ ਗੀਤ ਗਾ ਕੇ ਗਿਆ ਸੀ ਵੀ ਉਹ ਮਤਲਬ ਸਾਲ ਡੇਢ ਬਾਅਦ ਆਏ ਸੀਗੇ ਇਹਦੇ, ਵੀ ਇੰਨੇ ਐਡਵਾਂਸ ਜਾਣੀ ਅਖਾੜਿਆਂ ਦੇ ਵਿੱਚ ਉਹ ਗੀਤ ਗਾ ਜਾਂਦੇ ਹੁੰਦੇ ਸੀ ਆਮ ਹੈ ਨਾ। ਇਹ ਵੀ ਗੱਲਾਂ ਬਹੁਤ ਉਸ ਹੀਰੇ ਨਾਲ ਜੁੜੀਆਂ ਹੋਈਆਂ। ਬਾਕੀ ਕਈ ਵੀਰ ਕਹਿੰਦੇ ਸੀ ਇੰਟਰਵਿਊ ਵਾਸਤੇ ਅੰਕਲ ਨਾਲ, ਤੁਸੀਂ ਪਲੀਜ਼ ਆਪਣੇ ਤੁਹਾਨੂੰ ਬੇਨਤੀ ਹੈ ਵੀ ਕਮੈਂਟ ਕਰਿਓ, ਫਿਰ ਆਪਾਂ ਮਤਲਬ ਪ੍ਰੋਗਰਾਮ ਬਣਾਵਾਂਗੇ ਅੰਕਲ ਨਾਲ, ਤੁਹਾਡੇ ਰੂਬਰੂ ਕਰਾਵਾਂਗੇ। ਤੁਹਾਡੇ ਰੂਬਰੂ ਤਾਂ ਤਲਵਾੜੇ ਵਾਲੇ ਅੰਕਲ ਵੀ ਕਰਾਉਣੇ ਆਪਾਂ, ਜਿਨ੍ਹਾਂ ਦੇ ਆਪਣਾ ਵਿਆਹ 'ਤੇ chamkila ਸਾਹਿਬ ਦਾ ਅਖਾੜਾ ਲੱਗਿਆ ਸੀਗਾ, ਅਤੇ ਉਹਨਾਂ ਨੂੰ ਵੀ ਅਸੀਂ ਤੁਹਾਡੇ ਰੂਬਰੂ ਕਰਾਉਣਾ, ਜਿਹੜੇ ਪੁਲਿਸ 'ਚ ਸੀਗੇ ਜੀ ਅਤੇ ਜਿਨ੍ਹਾਂ ਦੇ ਆਪਣੇ ਖੁਦ ਦੇ ਵਿਆਹ 'ਤੇ ਇਹ ਅਖਾੜਾ ਲੱਗਿਆ ਸੀਗਾ। ਤਲਵਾੜੇ ਦਾ ਵੀ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ ਹੀ ਸੀਗਾ ਜੀ ਅਖਾੜਾ, ਅਤੇ ਉਹ ਵੀ ਜਲਦ ਤੁਹਾਡੇ ਨਾਲ ਮਤਲਬ ਕਰਾਂਗੇ ਜੀ ਸਾਂਝਾ ਉਹ, ਕਿਉਂਕਿ ਉਸ ਪਿੰਡ 'ਚ ਤਲਵਾੜੇ ਪਿੰਡ 'ਚ ਜਿਹੜੇ ਬਨੇਰੇ ਦਿਖ ਰਹੇ ਆ ਨਾ, ਉਹਨਾਂ 'ਚੋਂ ਇੱਕ ਅੱਧਾ ਘਰ ਹਜੇ ਹੈਗਾ।
ਮਤਲਬ। ਤੇ ਉਹ ਵੀ ਤੁਹਾਨੂੰ ਪੂਰਾ ਅੰਕਲ ਕਹਿੰਦੇ ਸੀਗੇ ਵੀ ਕੋਈ ਨਹੀਂ ਰਾਜੇ ਆ ਜੀ, ਵੀ ਜਦੋਂ ਤੇਰਾ ਦਿਲ ਕਰੇ ਵੀ ਆ ਕੇ ਫਿਰ ਬਣਾ ਲੈ ਜੀ ਆ ਕੇ, ਫਿਰ ਮੈਂ ਬਾਹਰ ਚਲਾ ਜਾਣਾ ਹੈ ਨਾ। ਤੇ ਤਾਂ ਕਰਕੇ ਤਾਂ ਬਹੁਤ ਬਹੁਤ ਸ਼ੁਕਰੀਆ। ਤੇ ਇੱਕ ਜ਼ਰੂਰੀ ਬੇਨਤੀ ਛੋਟੀ ਜਿਹੀ ਇਹ ਹੈ ਵੀ ਨਵਾਂ ਅਖਾੜਾ ਤੁਹਾਡੇ ਨਾਲ ਬਹੁਤ ਜਲਦ ਸਾਂਝਾ ਕਰਨ ਜਾ ਰਹੇ ਹਾਂ ਜੀ, chamkila ਤੇ ਅਮਰਜੋਤ ਜੀ ਦਾ। ਇਹ ਹੈਗਾ ਜੀ jagroan ਸਾਈਡ ਦਾ ਅਖਾੜਾ ਜੀ, ਤੇ ਬਿਲਕੁਲ ਨਵਾਂ ਵੱਖਰਾ ਅਖਾੜਾ ਹੈ ਜੀ, ਜਮਾਂ ਫਰੈਸ਼ ਅਖਾੜਾ। ਤੇ ਚਲੋ ਥੋੜ੍ਹੀ ਜਿਹੀ ਫੋਟੋ ਵੀ ਲਾ ਦਿੰਦੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਅਖਾੜਾ ਹੈ ਜੀ ਉਹ chamkila ਸਾਹਿਬ ਦਾ, ਜਿਹੜਾ ਅਸੀਂ ਜਲਦ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਤਾਂ ਇਸ ਕਰਕੇ ਬਣੇ ਰਹੋ ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਤੁਸੀਂ ਇੰਨਾ ਪਿਆਰ ਦਿੰਦੇ ਹੋ ਹੈ ਨਾ। ਤੇ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।
ਬਾਈ ਸਤਨਾਮ ਆਪਣੇ ਵਿਆਹ ਦੀ ਖੁਸ਼ੀ ਦੇ ਵਿੱਚ ਬਾਈ ਜੀ ਹੁਣੀ ਮਾਰ ਕਰਦੇ ਨੇ ਸਾਡੇ ਕੋਲ ਲੁਧਿਆਣੇ ਪੁਲਿਸ ਲਾਈਨ ਦੇ ਵਿੱਚ ਨੇ, ਬਹੁਤ ਅੱਛੇ ਮਿੱਤਰ ਨੇ। ਵਾਹਿਗੁਰੂ ਅੱਜ ਤਾਂ ਅੱਜ ਤਾਂ ਵੀਰ ਦੇ ਆਪਾਂ ਵਿਆਹ ਤੇ ਇਕੱਠੇ ਹੋਏ ਅਗਲੇ ਸਾਲ ਮੰਗਣੇ ਕੱਲ ਨੂੰ ਵਿਆਹ ਵੀ ਹੈ, ਕੱਲ ਨੂੰ ਵਿਆਹ ਹੈ ਨਾ ਪਰਸੋਂ। ਅੱਛਾ ਹੱਥ ਦੇ ਦੋ ਤੁਸੀਂ ਤਾਂ ਬਾਲੇ ਬਾਲੇ ਖਰਾਬ ਹੋ ਯਾਰ, ਨੈਕਸਟ ਬਾਲ ਦੀ ਜਦੀ ਕਰ ਦਿੰਦੀ। ਵੀਰੇ ਇਹ ਗੀਤ ਸੀਗਾ, ਗੀਤ ਬੋਲ ਹੈ ਬੁੱਢੀ ਘੋੜੀ ਨਾਲ ਲਗਾ।